ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਮਿੱਤਰੋ ਆਕਾਸ਼ ਧਤੂਰਾ ਜਿਹੜਾ, ਇਹਨੂੰ ਦੇਖੋ, ਇਹ ਆਕਾਸ਼ ਧਤੂਰਾ ਹੈ ਜੀ। ਇਹ ਇਹ ਦੇਖੀਏ ਮਹਾਰਾਜ, ਇਹਦਾ ਜਿਹੜਾ ਡੋਡਾ ਹੈ ਇਹ ਉੱਪਰ ਨੂੰ ਰਹਿੰਦਾ ਜੀ, ਉੱਪਰ ਨੂੰ ਉੱਪਰ ਨੂੰ ਰਹਿੰਦਾ। ਜਦੋਂ ਪੱਕ ਜਾਂਦਾ ਇਹ ਖੁੱਲ ਜਾਂਦਾ ਇਸ, ਠੀਕ ਹੈ। ਇਹ ਕਾਲੇ ਰੰਗ ਦਾ ਹੁੰਦਾ ਜੀ, ਇਹਦਾ ਬੀਜ ਕਾਲੇ ਰੰਗ ਦਾ ਤੇ ਫੁੱਲ ਨੇ ਜਿਹੜੇ ਸਫੇਦ ਲੱਗਦੇ ਨੇ ਜੀ, ਠੀਕ ਹੈ। ਇਹਨੂੰ ਆਕਾਸ਼ ਧਤੂਰਾ ਕਹਿੰਦੇ ਨੇ। ਨੀਚੇ ਇੱਕ ਛੋਟਾ ਜਿਹਾ ਖੁੱਲਿਆ, ਉਹ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ, ਇਸ ਤਰੀਕੇ ਦੇ ਨਾਲ ਇਹ ਖੁੱਲਦਾ ਜੀ। ਆਹ ਦੇਖੋ, ਖੁੱਲਿਆ ਹੋਇਆ ਨਾ ਜੀ ਇਹ। ਆਹ ਦੇਖੋ, ਇਸ ਤਰੀਕੇ ਨਾਲ ਖੁੱਲਦਾ। ਇਹਦੇ ਬੀਜ ਨੇ ਜਿਹੜੇ ਉਹ ਕਾਲੇ ਹੁੰਦੇ ਨੇ ਜੀ। ਆਹ ਦੇਖੋ, ਉਹ ਬੀਜ ਪਿਆ ਜੀ ਇਹਦੇ ਵਿੱਚ ਇੱਕ ਕਾਲੇ ਕਲਰ ਦਾ, ਠੀਕ ਹੈ ਜੀ। ਤੇ ਦੋ ਤਿੰਨ ਬੀਜ ਇਹਦੇ ਨੀਚੇ ਡੁੱਗ ਗਏ। ਇਹਨੂੰ ਆਕਾਸ਼ ਧਤੂਰਾ ਕਹਿੰਦੇ ਨੇ ਜੀ। ਠੀਕ ਹੋ ਗਿਆ ਮਿੱਤਰੋ, ਇਹਦੀ ਸ਼ਨਾਖਤ ਕਰ ਲਓ ਜੀ। ਫੁੱਲ ਸਫੇਦ, ਖੜਾ ਡੋਡਾ ਤੇ ਇਹਨੂੰ ਜਿਹੜੇ ਬੀਜ ਨੇ ਉਹ ਬਿਲਕੁਲ ਕਾਲੇ ਲੱਗਦੇ ਨੇ ਜੀ ਇਸ ਤਰੀਕੇ। ਕਾਲਾ ਬੀਜ, ਕਾਲਾ ਧਤੂਰਾ, ਫੁੱਲ ਸਫੇਦ ਰਹੇਗਾ ਜੀ ਇਹਦਾ। ਕਈ ਕਿਸਮਾਂ ਦੇ ਹੁੰਦੇ ਨੇ ਜੀ ਇਹ, ਕਾਲਾ, ਨੀਲਾ ਤੇ ਬੈਂਗਣੀ ਕਲਰ ਦੇ ਵਿੱਚ, ਪੀਲਾ। ਇਹ ਵੱਖ-ਵੱਖ ਕਿਸਮਾਂ ਦੇ ਧਤੂਰੇ ਨੇ ਜਿਹੜੇ ਉਹ ਹੁੰਦੇ ਨੇ ਜੀ। ਇਹਨੂੰ ਆਕਾਸ਼ ਧਤੂਰਾ ਕਹਿੰਦੇ ਨੇ। ਤੇ ਇੱਕ ਪੀਲਾ ਵੀ ਲੱਗਿਆ ਹੋਇਆ ਜੀ ਆਪਣੇ ਕੋਲੇ, ਪੀਲਾ ਧਤੂਰਾ, ਉਹਦੀ ਵੀ ਤੁਹਾਨੂੰ ਸ਼ਨਾਖਤ ਕਰਾਵਾਂਗੇ ਜੀ। ਫਿਲਹਾਲ ਤੁਸੀਂ ਇਹ ਆਕਾਸ਼ ਧਤੂਰਾ ਜਿਹੜਾ ਇਹਦੀ ਸ਼ਨਾਖਤ ਕਰ ਲਓ ਮਿੱਤਰੋ, ਠੀਕ ਹੈ ਜੀ। ਹਾਂ ਜੀ, ਇਹਦੀ ਗੋਡੀ ਕਰ ਦਿੰਦੇ ਆ ਮਾੜੀ ਮਾੜੀ ਇਹ ਤਾਂ ਕਿ ਪੇੜ ਆ ਜਿਹੜਾ ਫੈਲੇ, ਮਰਜ਼ੀ ਦੇ ਨਾਲ ਫੈਲੇ। ਹਾਂ ਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਹਾਂ ਜੀ।